ਲਓ ਜੀ, ਮੁਕਤਸਰ ਮੇਲੇ ਦੇ ਵਿੱਚ ਆਏ ਸੀਗੇ ਤੇ ਲੱਭ ਗਿਆ ਸਭ ਤੋਂ ਉੱਚੀ ਹਾਈਟ ਦਾ ਘੋੜਾ। ਇਹ ਤੋਂ ਉੱਚਾ ਘੋੜਾ ਮੈਂ ਸਾਰੇ ਮੇਲੇ ਦੇ ਵਿੱਚ ਨਹੀਂ ਦੇਖਿਆ ਤੇ ਸੋਚਿਆ ਵੀ ਤੁਹਾਡੇ ਵੀ ਇੱਕ ਵਾਰ ਸਾਹਮਣੇ ਕਰ ਦਈਏ ਵੀ ਸਾਰਿਆਂ ਤੋਂ ਉੱਚਾ ਜਿਹੜਾ ਘੋੜਾ ਕਹਿ ਦਈਏ ਤਾਂ ਉਹ ਕਿਹੜਾ ਹੈ। ਬੜਾ ਲੱਭਿਆ ਵੀ ਘੋੜਾ ਸਾਰਿਆਂ ਤੋਂ ਉੱਚਾ ਕਿਹੜਾ ਮਿਲ ਸਕਦਾ ਗਾ। ਤੇ ਕਹਿੰਦੇ ਨਾ ਵੀ ਲੱਭਣ ਨਾਲ ਤਾਂ ਰੱਬ ਵੀ ਮਿਲ ਜਾਂਦਾ ਗਾ, ਤੇ ਤਾਂ ਫਿਰ ਵੀ ਘੋੜੇ ਦੀ ਗੱਲ ਹੈ। ਤੇ ਘੋੜਾ ਫਿਰ ਮਿਲ ਗਿਆ ਆਪਾਂ ਨੂੰ ਮੇਲੇ ਵਿੱਚ ਸਭ ਤੋਂ ਉੱਚਾ ਘੋੜਾ। ਤੇ ਆਪਾਂ ਓਨਰ ਵੀ ਲੱਭ ਲੈਂਦੇ ਆ ਬਈ ਕਿਹਦਾ ਘੋੜਾ ਹੈ ਤੇ ਕੀ ਗੱਲਬਾਤ ਹੈ, ਕੀ ਇਹਦਾ ਨਾਮ ਹੈ। ਤੇ ਬਾਈ ਜੀ, ਬਾਈ ਹੈਗੇ ਨੇ? ਬੁਲਾ ਦੇ ਮਾੜਾ ਜਿਹਾ ਬਾਈ ਨੂੰ ਵੀਰ ਬਣ ਕੇ ਯਾਰ, ਵੀ ਗੱਲਬਾਤ ਹੀ ਕਰ ਲਈਏ, ਦੇਖ ਲਈਏ ਹਨਾ, ਕਿਉਂਕਿ ਚੰਗੇ ਜਾਨਵਰ ਦੀ ਤਾਂ ਭਾਲ ਫਿਰ ਸਾਰਿਆਂ ਨੂੰ ਹੀ ਹੁੰਦੀ ਆ। ਤੇ ਫਿਰ ਭਾਲ ਕਰਕੇ ਆਪਾਂ ਜਿਹੜਾ ਸਾਡੀ ਵੀ ਭਾਲ ਖਤਮ ਹੋਈ ਵੀ ਜਿਹੜਾ ਸਭ ਤੋਂ ਉੱਚੀ ਹਾਈਟ ਦਾ ਜਿਹੜਾ ਘੋੜਾ ਹੈ, ਉਹ ਦੇਖ ਲਈਏ ਮਾੜਾ ਜਿਹਾ। ਮੈਂ ਬਾਈ ਬਹੁਤ ਮੇਲਾ ਘੁੰਮਿਆ ਹਨਾ, ਪਰ ਮੇਲੇ ਦੇ ਵਿੱਚ ਸਭ ਤੋਂ ਉੱਚੀ ਵਾਲੀ ਹਾਈਟ ਦਾ ਘੋੜਾ ਨਹੀਂ ਮਿਲਿਆ। ਤੇ ਇਹ ਤਾਂ ਬਾਈ ਮੈਂ ਕਿਹਾ ਥੋੜਾ ਜਿਹਾ ਦੱਸਿਓ ਬਾਈ ਘੋੜੇ ਦੀ ਡਿਟੇਲ।
ਸਮੁੰਦਰ ਨਾਂ ਜੀ ਘੋੜੇ ਦਾ।
ਅੱਛਾ ਜੀ, ਸਮੁੰਦਰ। ਤੇ ਸਮੁੰਦਰ ਜਿਵੇਂ ਹੀ ਫੈਲਿਆ ਫਿਰ ਬਾਈ, ਹੈਂ?
ਹਾਂਜੀ।
ਜੀ। ਤੇ ਬਾਈ ਇਹਦੀ ਥੋੜੀ ਡਿਟੇਲ ਦੇ ਦਿਓ, ਸ਼ਾਇਦ ਸਾਡੇ ਤੋਂ ਪੁੱਛਣ 'ਚ ਕੋਈ ਕਮੀ ਰਹਿ ਜੇ, ਪਰ ਇਹਦੀ ਡਿਟੇਲ ਜ਼ਰੂਰ ਦੇ ਦਿਓ।
ਬਾਪ ਇਹਦਾ ਅਲਬੰਦ ਆ ਜੀ ਮਲੂਕੇ ਵਾਲਾ।
ਹਾਂਜੀ।
ਮਾਂ ਇਹਦੀ ਨੁਕਰੀ ਘੋੜੀ ਹੈ ਜੀ, ਸੂਰਜ ਘੋੜੇ ਦੀ, ਜਿਹੜਾ ਮਿੰਟੂ ਕੋਲੇ ਵੱਡਾ ਘੋੜਾ ਸੀ।
ਅੱਛਾ ਜੀ।
ਮਾਂ ਉਹਦੀ ਹੈ ਜੀ, ਨੁਕਰੀ ਘੋੜੀ ਹੈ। ਮਾਂ ਦੀ ਹਾਈਟ 65 ਇੰਚ ਹੈ ਜੀ।
ਜੀ।
ਇਸ ਘੋੜੇ ਦੀ 69 ਇੰਚ ਹਾਈਟ ਹੈ ਜੀ।
69।
ਹਾਂਜੀ।
69 ਇੰਚ ਦਾ ਜਿਹੜਾ ਘੋੜਾ ਹਨਾ। ਤੇ ਬਾਈ ਮੈਂ ਵੈਸੇ ਸਾਰਾ ਮੇਲਾ ਘੁੰਮ ਲਿਆ, ਮੈਨੂੰ ਤਾਂ ਐਡਾ ਉੱਚਾ ਘੋੜਾ ਲੱਭਿਆ ਨਹੀਂਗਾ ਹਨਾ। ਤੇ ਇਹ ਫਿਰ ਕਹਿ ਸਕਦੇ ਮੇਲੇ 'ਚ ਸਭ ਤੋਂ ਉੱਚਾ ਘੋੜਾ ਹੈ?
ਸਭ ਤੋਂ ਉੱਚਾ, ਹਾਂਜੀ।
ਸਭ ਤੋਂ ਉੱਚਾ ਘੋੜਾ ਹਨਾ। ਬਾਈ ਦੀ ਨਾਲ ਨਾਲ ਨਾ ਮਿਹਨਤ ਵੀ ਦਿਖਾ ਦਈਏ ਨਾ, ਬਾਈ ਆਪ ਹੀ ਕੰਮ ਕਰਦਾ ਗਾ। ਬਾਈ ਕੀ ਨਾਮ ਹੈ?
ਹੈਪੀ ਜੀ।
ਹੈਪੀ ਬਾਈ, ਦੇਖ ਰਹੇ ਆ ਵੀ ਆਪ ਹੀ ਕੰਮ ਕਰੀ ਜਾਂਦੇ ਹੋ।
ਹਾਂਜੀ।
ਹਨਾ। ਤੇ ਵੈਸੇ ਤਾਂ ਕਹਿੰਦੇ ਨੇ ਵੀ ਆਪਦੇ ਮਰੇ ਹੀ ਸਵਰਗ ਮਿਲਦਾ ਹੁੰਦਾ ਗਾ ਹਨਾ।
ਹਾਂਜੀ।
ਤੇ ਪਸ਼ੂ ਜਾਨਵਰ ਦਾ ਕੰਮ ਵੀ ਇਹੋ ਜਿਹਾ ਹੀ ਹੈ ਵੀ ਜਿਹੜਾ ਆਪ ਦੀ ਦੇਖ ਰੇਖ 'ਚ ਕਰੀਦਾ।
ਹਾਂਜੀ।
ਤੇ ਬਾਈ ਆਪਾਂ ਗੱਲ ਕਰ ਰਹੇ ਸੀ ਘੋੜੇ ਬਾਰੇ ਹਨਾ।
ਹਾਂਜੀ।
ਤੇ ਘੋੜੇ ਦੀ ਲਾਈਨ ਵਗੈਰਾ ਤੁਸੀਂ ਦੱਸ ਦਿੱਤੀ। ਤੇ ਬਾਈ ਇਹਦੀ ਉਮਰ ਕਿੰਨੀ ਹੈ?
7 ਸਾਲ ਦਾ ਜੀ।
7 ਸਾਲ ਦਾ ਗਾ। ਤੇ ਬਾਈ ਤੁਸੀਂ ਸ਼ੌਕੀਆ ਹੀ ਰੱਖਿਆ ਗਾ ਜਾਂ ਇਹਦੀ ਬਰੀਡਿੰਗ ਲੈਂਦੇ ਹੋ?
ਬਰੀਡਿੰਗ ਲਈ ਰੱਖਿਆ ਜੀ।
ਅੱਛਾ, ਬਰੀਡਿੰਗ, ਆਪ ਦੀ ਬਰੀਡਿੰਗ ਕਰਦੇ ਹੋ ਜਾਂ ਸਟੱਡ ਵਗੈਰਾ ਵੀ?
ਸਟੱਡ ਸਰਵਿਸ ਹੈ ਜੀ।
ਸਟੱਡ ਸਰਵਿਸ ਹੈਗੀ ਆ, ਤੁਸੀਂ ਸਟੱਡ ਦਿੰਦੇ ਹੋ, ਠੀਕ ਹੈ। ਤੇ ਬਾਈ ਕਿਹੜਾ ਏਰੀਆ ਹੈ?
ਜ਼ਿਲ੍ਹਾ ਮੁਕਤਸਰ।
ਅੱਛਾ, ਮੁਕਤਸਰ।
ਹਾਂਜੀ।
ਅੱਛਾ, ਫੇਰ ਤਾਂ ਜਾਣੀ ਕਿ ਤੁਹਾਡੇ ਮੁਕਤਸਰ ਦੀ ਧਰਤੀ ਤੇ ਜੇ ਮੇਲਾ ਲੱਗਿਆ ਹੈ, ਤਾਂ ਫੇਰ ਤਾਂ ਸਭ ਤੋਂ ਘੈਂਟ ਆਪ ਹੀ ਰੱਖੀ ਬੈਠੇ ਹੋ।
ਹਾਂਜੀ। ਹਾਂਜੀ।
ਤੇ ਹਰ ਸਾਲ ਆਉਂਦੇ ਹੋ ਬਾਈ?
ਹਾਂਜੀ, ਹਰ ਸਾਲ ਆਉਂਦੇ ਜੀ।
ਅੱਛਾ ਬਾਈ, ਇਹਦੀ ਕੇਅਰ ਕਿੰਨੀ ਕੁ ਹੈ?
ਕੇਅਰ ਤਾਂ ਕਰਨੀ ਪੈਂਦੀ ਹੈ ਜੀ, ਰੱਖਿਆ ਬੱਚਿਆਂ ਵਾਂਗੂ ਹੀ ਕਰਨੀ ਪੈਂਦੀ ਕੇਅਰ ਜੀ।
ਤੇ ਬਾਈ ਤੁਸੀਂ ਬੱਚਾ ਪਾਲਿਆ ਸੀ ਜਾਂ ਵੱਡਾ?
ਨਹੀਂ, ਅਸੀਂ ਸੇਲ ਕੀਤਾ ਸੀਗਾ ਜੀ।
ਅੱਛਾ।
ਅੰਕਲ ਬਬਲਜੀਤ ਤੋਂ, ਖਿੱਪਾਂ ਵਾਲੀ ਤੋਂ ਲਿਆ ਸੀਗਾ ਜੀ।
ਤੁਸੀਂ ਕਿੰਨੇ ਚਿਰ ਦਾ ਲਿਆ ਸੀਗਾ?
ਅਸੀਂ ਉਦੋਂ 4 ਸਾਲ ਦਾ ਸੀਗਾ ਜੀ।
4 ਸਾਲ, ਜਾਣੀ ਕਿ 3 ਸਾਲ ਤੁਹਾਡੇ ਕੋਲੇ ਹੋ ਗਏ।
ਹਾਂਜੀ।
3 ਸਾਲ, ਫਿਰ ਤਾਂ ਜੇ ਜਾਨਵਰ 'ਚ ਕੁਆਲਿਟੀ ਹੈ ਫਿਰ ਤਾਂਹੀਓ ਰੋਕਿਆ ਹੈਗਾ ਨਾ।
ਹਾਂਜੀ।
ਤੇ ਬਾਈ ਹੋਰ ਜਾਨਵਰ?
ਬਾਕੀ ਘਰੇ ਆ ਜਾਨਵਰ ਜੀ।
ਅੱਛਾ।
ਦੋ ਇਹਦੇ ਬੱਚੇ ਆ, ਇੱਕ ਹੋਰ ਇਹਦਾ ਬੱਚਾ ਤਿਆਰ ਕਰੀ ਜਾਂਦੇ ਆ ਜੀ।
ਠੀਕ ਹੈ। ਤੇ ਬੱਚਿਆਂ ਦੀ ਬਾਈ ਹਾਈਟ ਫਿਰ?
ਬੱਚਿਆਂ ਦੀ ਹਾਈਟ ਬਹੁਤ ਜਾਂਦੀ ਹੈ ਜੀ।
ਅੱਛਾ, ਉਹ ਕਿੰਨੇ ਕਿੰਨੇ ਚਿਰ ਦੇ ਹੋ ਗਏ?
ਸਾਡੇ ਕੋਲੇ 17 ਮਹੀਨਿਆਂ ਦਾ ਬੱਚਾ ਇਹਦਾ ਤੇ 63 ਇੰਚ ਹਾਈਟ ਹੈ ਜੀ ਉਹਦੀ।
ਅੱਛਾ, 63 ਇੰਚ ਦਾ ਤਾਂ 7 ਮਹੀਨੇ ਦਾ ਹੋ, 7 ਮਹੀਨੇ ਦਾ?
ਹਾਂਜੀ। ਨਹੀਂ, 17 ਮਹੀਨਿਆਂ ਦਾ ਜੀ।
17 ਮਹੀਨਿਆਂ ਦਾ, ਠੀਕ ਹੈ। ਤੇ ਬਾਈ ਜੇ ਅੱਛਾ ਜੀ।
ਇੱਕ ਇਹਦੀ ਵਛੇਰੀ ਆਪਣੇ ਕੋਲੇ ਬਹੁਤ ਚੰਗੀ। ਇੱਕ ਜਿਵੇਂ ਇਹਦੇ ਸਪੌਟ ਹੈ ਜੀ, ਬੱਚਿਆਂ ਦੇ ਸਪੌਟ ਨਹੀਂ ਆਉਂਦੇ।
ਅੱਛਾ, ਇਹਦੇ ਬਲੈਕ ਜਿਹੜੇ ਸਪੌਟ ਹੈਗੇ ਆ, ਕਈ ਵਾਰੀ ਬੰਦਾ ਕਹਿੰਦਾ ਵੀ ਸਪੌਟ ਹੈਗੇ ਆ ਨਾ, ਤੇ ਅੱਛਾ, ਬੱਚਿਆਂ ਦੇ ਨਹੀਂ ਆਉਂਦੇਗੇ ਇਹ, ਬਸ ਇਹਦੇ ਤੱਕ ਹੀ ਹੈ ਇਹ।
ਹਾਂਜੀ, ਬੱਚਿਆਂ ਦੇ ਨਹੀਂ ਆਉਂਦੇ। ਹਾਂਜੀ।
ਠੀਕ ਹੈ। ਤੇ ਬਾਈ ਹੋਰ ਫਿਰ ਕਿੰਨੇ ਜਾਨਵਰ ਰੱਖੇ ਆ?
ਜਾਨਵਰ 7 ਜਾਨਵਰ ਹੈ ਜੀ ਟੋਟਲ।
ਸੱਤ ਹੋਰ, ਸੱਤ ਵੀ ਫਿਰ ਇਸੇ ਨਾਲ ਦੀ ਕੁਆਲਿਟੀਆਂ?
ਇੱਕ ਮੱਜੂਗੇ ਫੌਜੀ ਦੀ ਹੈ ਜੀ ਘੋੜੀ ਤੇ ਬਾਕੀ ਨੁਕਰੇ ਹੈ ਜੀ।
ਅੱਛਾ ਜੀ। ਅੱਛਾ ਜੀ। ਤੇ ਬਾਈ ਜੇ ਕਿਸੇ ਨੇ ਸਟੱਡ ਲੈਣਾ ਹੋਵੇ ਤਾਂ ਮਾੜਾ ਜਿਹਾ ਕੰਟੈਕਟ ਨੰਬਰ ਤੇ ਐਡਰੈਸ ਜ਼ਰੂਰ ਦੱਸ ਦਿਓ।
98772 24692।
ਲਓ ਜੀ, ਲਓ ਜੀ, ਇੱਕ ਵਾਰੀ ਫੇਰ ਆਪਾਂ ਜਿਹੜਾ ਸਮੁੰਦਰ ਦੇ ਕਰਾ ਦਈਏ ਦਰਸ਼ਨ, ਵੀ ਜਿਹੜਾ ਮੁਕਤਸਰ ਮੇਲੇ 'ਚ ਮੈਨੂੰ ਤਾਂ ਹਜੇ ਤੱਕ ਲੱਭਿਆ ਨਹੀਂ ਗਿਆ ਵੀ ਇੰਨੀ ਹਾਈਟ ਦਾ ਜਿਹੜਾ ਘੋੜਾ। ਤੇ ਫਿਰ ਮੈਂ ਲੱਭਦੇ ਲੱਭਦੇ ਸੋਚਿਆ ਵੀ ਦੇਖਦੇ ਆ ਘੋੜਿਆਂ ਦੀ ਜਿਹੜੀ ਕੁਆਲਿਟੀ ਹੈ ਕਿੰਨੀ ਕੁ ਹੁੰਦੀ ਹੈ ਤੇ ਘੋੜੇ ਕਿੰਨੇ ਕੁ ਉੱਚੇ ਲੰਮੇ ਹੁੰਦੇ ਆ। ਤੇ ਮੈਨੂੰ ਆਪਣੀ ਜਿਹੜਾ ਅੱਜ ਤੱਕ ਦੀ ਭਾਲ ਦਾ ਜਿਹੜਾ ਘੋੜਾ ਹੈ, ਸਭ ਤੋਂ ਉੱਚਾ ਘੋੜਾ ਤੇ 69 ਇੰਚ ਦਾ ਜਿਹੜਾ ਘੋੜਾ ਉਹ ਮਿਲ ਗਿਆ। ਤੇ ਤੁਸੀਂ ਵੀ ਜਿਹੜਾ ਕਮੈਂਟ ਕਰਿਓ, ਜੇਕਰ ਕਿਸੇ ਕੋਲੇ ਇਸ ਤੋਂ ਉੱਚੀ ਹਾਈਟ ਦਾ ਘੋੜਾ ਹੈਗਾ, ਤੁਸੀਂ ਜਰੂਰ ਆਪਣੇ ਕਮੈਂਟ ਕਰਕੇ ਦੱਸਿਓ ਤੇ ਕਿਹਨੇ ਕਿਹਨੇ ਜਿਹੜਾ ਇਹ ਸਮੁੰਦਰ ਜਿਹੜਾ ਦੇਖਿਆ ਹੈਗਾ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਸੀਂ ਵੀ ਹਾਰਸ ਲਵਰ ਹੈਗੇ ਹੋ।